ਤੇ ਆਪਾਂ ਗੱਲਬਾਤ ਅੱਜ ਕੈਨੇਡਾ ਤੋਂ ਸ਼ੁਰੂ ਕਰ ਲਈਏ, ਕਿਉਂਕਿ ਉੱਥੋਂ ਵੀ ਕੁਝ ਖਬਰਾਂ ਦਿਲ ਤੜਫਾਉਣ ਜਿਹੇ ਵਾਲੀਆਂ ਆ ਰਹੀਆਂ ਨੇ।
ਜੀ।
ਇੱਕ ਤੇ ਉਹਨਾਂ ਨੇ ਜਿਹੜੇ ਡਾਕੂਮੈਂਟ ਮੰਗ ਲਿਆ, ਉਹਦਾ ਬੜਾ ਰੌਲਾ ਪਿਆ ਹੋਇਆ ਵੀ ਉਹ ਕਹਿੰਦੇ ਕਿ ਪਹਿਲਾਂ ਵਾਲੇ ਕਾਗਜ਼ ਕੂਗਜ਼ ਨੰਬਰ ਨੰਬਰ ਆਪਦੇ ਦਿਖਾਓ। ਕੀ ਕੁਛ ਮੰਗ ਰਿਹਾ, ਕੀ ਸਾਰਾ ਮਾਜਰਾ ਕੀ ਹੈ ਜੀ?
ਨਹੀਂ ਦੇਖੋ, ਉੱਥੇ ਦੀ ਜਿਹੜੀ ਇਸ ਵੇਲੇ ਰਜੀਮ ਹੈ, ਸਰਕਾਰ ਹੈ, ਉਹ ਇੱਕ ਸੰਕਟ 'ਚ ਹੈ ਇਸ ਵੇਲੇ।
ਜੀ।
ਜਸਟਿਨ ਟਰੂਡੋ ਦੇ ਜਿਹੜੇ ਕਹਿ ਲਓ ਕਿ ਵਫਾਦਾਰ ਸਾਥੀ ਸੀਗੇ, ਉਹ ਅਸਤੀਫੇ ਦੇ ਰਹੇ ਆ।
ਹੂੰ ਉਹਨਾਂ ਬਾਰੇ ਵੀ ਮੈਂ ਤੁਹਾਡੇ ਤੋਂ ਪੁੱਛਣਾ ਥੋੜ੍ਹਾ ਜਿਹਾ ਅੱਗੇ ਜਾ ਕੇ।
ਹਾਂਜੀ, ਉਹਨਾਂ ਦੇ ਮਤਲਬ ਕਿ ਖਾਸਮ ਖਾਸ ਸ਼ਾਇਦ ਵਿੱਤ ਮੰਤਰੀ ਸੀ, ਉਹਨਾਂ ਦੇ ਅਸਤੀਫਾ ਦਿੱਤਾ ਬੀਬੀ ਨੇ ਪਿਛਲੇ ਦਿਨੀ।
ਜੀ ਜੀ।
ਤਾਂ ਉਹਨਾਂ ਦੀ ਪਾਰਟੀ ਕੋਲ ਤੇ ਹੁਣ ਕੋਈ ਲੀਡਰ ਵੀ ਹੈ ਨਹੀਂ ਕਿ ਜਸਟਿਨ ਟਰੂਡੋ ਨੂੰ ਰਿਪਲੇਸ ਕਿਹਦੇ ਨਾਲ ਕਰੋਗੇ?
ਹੂੰ ਬਿਲਕੁਲ।
ਸਰ, ਜਸਟਿਨ ਟਰੂਡੋ ਦੇ ਖਿਲਾਫ ਬਹੁਤ ਰੋਸ ਹੈ ਉੱਥੇ, ਬਹੁਤ ਰੋਸ ਹੈ।
ਹੂੰ
ਮਤਲਬ ਕਿ ਆਪਾਂ ਨਰਿੰਦਰ ਮੋਦੀ ਦਾ ਇੱਕ ਤਰ੍ਹਾਂ ਨਾਲ ਹਸ਼ਰ ਦੇਖਿਆ ਇਹਨਾਂ ਚੋਣਾਂ ਦੇ ਵਿੱਚ, ਤਾਂ ਲੋਕਾਂ ਨੂੰ ਲੱਗ ਰਿਹਾ ਸੀਗਾ ਕਿ ਲੋਕਾਂ 'ਚ ਗੁੱਸਾ, ਹਾਲੇ ਬਚ ਗਏ ਥੋੜ੍ਹਾ ਜਿਹਾ, ਇਹ ਬਚ ਗਏ।
ਜੀ। ਹੂੰ ਬਚ ਗਏ ਬਿਲਕੁਲ।
ਕਾਂਗਰਸ ਜਾਂ ਆਪੋਜੀਸ਼ਨ ਜਿਹੜੀ ਹੈ ਨਾ, ਉਹ ਜ਼ਿਆਦਾ ਖੇਡਾਂ ਕਰ ਨਹੀਂ ਸਕੀ। ਕਿ ਕੈਨੇਡਾ ਦੇ ਵਿੱਚ ਇਸ ਵੇਲੇ ਸਿਆਸੀ ਅਸਥਿਰਤਾ ਹੈ, ਉਹਨੂੰ ਆਪਾਂ ਇੱਦਾਂ ਕਹਿ ਸਕਦੇ ਹਾਂ ਕਿ ਇਹ ਨਤੀਜਾ ਉੱਥੋਂ ਦਾ ਇਸ ਵੇਲੇ ਅਸਥਿਰਤਾ ਹੈ ਉੱਥੋਂ ਦੀ ਰਾਜਨੀਤੀ 'ਚ।
ਜੀ। ਰਾਜਨੀਤੀ ਦੇ ਵਿੱਚ।
ਹੁਣ ਤੁਸੀਂ ਦੇਖੋ ਕਿ ਜਿਹੜੀ ਸਿਆਸਤ ਹੁੰਦੀ ਹੈ, ਜਦੋਂ ਕੁਝ ਮੁੱਦਿਆਂ 'ਚ ਉਲਝਦੀ ਹੈ ਤਾਂ ਫਿਰ ਉਹਨਾਂ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਜਾਂ ਗੁੱਸਾ ਘੱਟ ਕਰਨ ਵਾਸਤੇ ਕੁਝ ਫੈਸਲੇ ਲੈਂਦੀ ਹੈ।
ਜੀ।
ਜਸਟਿਨ ਟਰੂਡੋ ਦੀ ਗੌਰਮੈਂਟ ਨੇ ਕੀ ਕੀਤਾ ਕਿ ਪਹਿਲਾਂ ਤੇ ਮਲਾਈ ਖਾਧੀ ਇੰਟਰਨੈਸ਼ਨਲ ਸਟੂਡੈਂਟਸ ਦੇ ਪੱਲਿਓਂ।
ਹੂੰ ਜੀ।
ਜਦੋਂ ਸਾਰਾ ਕੁਝ ਮਤਲਬ ਕਿ ਉੱਥੇ ਵਿਗੜਦਾ ਨਜ਼ਰ ਆਇਆ, ਇਕਨੋਮੀ 'ਚ ਵੈਸੇ ਵੀ ਤੁਹਾਨੂੰ ਪਤਾ ਸਲੋ ਡਾਊਨ ਸੀਗਾ, ਤਾਂ ਜੋਬਾਂ ਘਟੀਆਂ, ਰਿਹਾਇਸ਼ਾਂ ਦਾ ਮਾਮਲਾ ਵਧਿਆ, ਤਾਂ ਉਦੋਂ ਬਾਅਦ ਫਿਰ ਇਹਨਾਂ ਨੇ ਕੈਪ ਲਾਉਣੇ ਸਟਾਰਟ ਕਰ ਦਿੱਤੇ, ਨਿਯਮ ਸਖਤ ਕਰ ਦਿੱਤੇ।
ਹੂੰ ਜੀ ਜੀ। ਬਿਲਕੁਲ।
ਉੱਧਰ ਆਪਾਂ ਤਕਨੀਕੀ ਤੌਰ 'ਤੇ ਜ਼ਿਆਦਾ ਨਹੀਂ ਜਾਂਦੇ, ਨਾ ਹੀ ਮੈਨੂੰ ਕੋਈ ਬਹੁਤੀ ਜਾਣਕਾਰੀ ਹੈ ਕਿ ਕਿਸ ਤਰ੍ਹਾਂ ਦੇ, ਕਿਉਂਕਿ ਮੈਂ ਕੋਈ ਇਮੀਗ੍ਰੇਸ਼ਨ ਦਾ ਮਾਹਰ ਨਹੀਂ ਹੈਗਾ।
ਜੀ।
ਤਾਂ ਕੁੱਲ ਮਿਲਾ ਕੇ ਇਹਨਾਂ ਨੇ ਸਖਤਾਈ ਕਰਨੀ ਸਟਾਰਟ ਕਰ ਦਿੱਤੀ, ਵੀਜ਼ਿਆਂ 'ਚ ਕੱਟ ਲਾਇਆ, ਸਾਰਾ ਕੁਝ ਤੁਹਾਡੇ ਸਾਹਮਣੇ ਆ।
ਹੂੰ ਬਿਲਕੁਲ ਬਿਲਕੁਲ।
ਹੁਣ ਇਹ ਖਬਰ ਆਈ ਅੱਜ ਕਿ ਜਿਹੜੇ ਮਤਲਬ ਕਿ ਇਹਨਾਂ ਪੰਜਾਂ ਛੇ ਸਾਲਾਂ 'ਚ ਪੀ ਆਰ ਹੋਏ ਨੇ, ਪੀ ਆਰ ਹੋਏ ਆ,
ਹੂੰ ਜੀ।
ਉਹਨਾਂ ਦੇ ਜਿਹੜੇ ਕਹਿ ਲਓ ਕਿ ਜਿੱਦਾਂ ਜੋ ਸਟੱਡੀ ਵੀਜ਼ਾ ਜਾਂ ਜਾਂ ਵਰਕ ਪਰਮਿਟ ਵਗੈਰਾ ਜਿਹੜੇ ਸੀਗੇ, ਜਾਂ ਪਿਛਲਾ ਹੋਰ ਸਿੱਖਿਆ ਦਾ ਰਿਕਾਰਡ ਹੈ ਜਿੱਥੇ ਉਹਨਾਂ ਨੇ ਸਿੱਖਿਆ ਗ੍ਰਹਿਣ ਕੀਤੀ ਆ, ਉਹ ਸਾਰੀਆਂ ਚੀਜ਼ਾਂ ਲਾ ਵਾਢਿਓ ਦੁਬਾਰਾ ਮੰਗੀਆਂ ਨੇ, E-Mail ਆ ਗਏ ਆ।
ਦਸਤਾਵੇਜ਼, ਬਿਲਕੁਲ। ਜੀ। ਹੂੰ ਜੀ। ਹੂੰ
ਤਾਂ ਉਹਦੇ ਨਾਲ ਕੀ ਆ ਕਿ ਹੁਣ ਜਿਨ੍ਹਾਂ ਨੇ ਪੀ ਆਰ ਗ੍ਰਹਿਣ ਕਰ ਲਈ ਆ, ਪੀ ਆਰ ਹਾਸਲ ਕਰ ਲਈ ਆ, ਦੁਬਾਰ ਤੋਂ ਸਾਰਾ ਰਿਕਾਰਡ ਮੰਗਿਆ ਜਾਏਗਾ।
ਜੀ।
ਕਿਤੇ ਨਾ ਕਿਤੇ ਉਹ ਵਿਪਤਾ।
ਬਿਲਕੁਲ।
ਹੁਣ ਤੁਸੀਂ ਫਰਜ਼ ਕਰੋ ਇੱਥੇ ਰਹਿੰਦੇ ਹੋ, ਅਚਾਨਕ ਤੁਹਾਨੂੰ ਇੱਕ ਮੇਲ ਪ੍ਰਾਪਤ ਹੋ ਜਾਵੇ ਕਿ ਨਰਿੰਦਰ ਮੋਦੀ ਸਰਕਾਰ ਕਹਿੰਦੀ ਆ ਕਿ ਜੋ ਤੁਹਾਡਾ ਸੰਤਾਲੀ ਤੋਂ ਲੈ ਕੇ ਹੁਣ ਤੱਕ ਦਾ ਜਾਂ ਕਹਿ ਲਓ ਕਿ ਤੁਹਾਡੇ ਜਨਮ ਤੋਂ ਲੈ ਕੇ ਹੁਣ ਤੱਕ ਦਾ ਜੋ ਰਿਕਾਰਡ ਆ ਸਾਰਾ ਕੱਢ ਕੇ ਲਿਆਓ।
ਜੀ। ਹੂੰ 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 ਜੀ।
ਸਰ ਇੱਥੇ ਬਾਂਹ ਬਾਂਹ ਹੋ ਜਾਂਦੀ ਹੈ ਰਿਕਾਰਡ ਇਕੱਠਾ ਕਰਨ ਤੇ।
ਹੂੰ। ਹੋ ਜਾਂਦਾ ਹੋ ਜਾਂਦਾ ਬਿਲਕੁਲ ਜੀ।
ਤੁਸੀਂ ਆਧਾਰ ਕਾਰਡ ਅਪਡੇਟ ਕਰਾਉਣਾ ਹੋਵੇ ਤੇ ਤਸੱਲੀ ਹੋ ਜਾਂਦੀ ਆ।
<laughs> ਤਸੱਲੀ ਹੋ ਜਾਂਦੀ ਬਿਲਕੁਲ।
ਸੋ ਇਸ ਕਰਕੇ ਸਾਰਾ ਰਿਕਾਰਡ ਜਿਹੜਾ ਫੇਰ, ਕਿਉਂਕਿ ਉੱਥੇ ਇੱਥੇ ਤੇ ਆਪਾਂ ਬਥੇਰੀ ਚਲਾ ਲੈਂਦੇ ਆ, ਕਹਿ ਲਓ ਸ਼ਾਰਟਕਟ ਵੱਜ ਜਾਂਦੇ ਆ, ਉੱਥੇ ਤੁਹਾਨੂੰ ਪਤਾ ਹੈ ਜਿਹੜੇ ਉਹਨਾਂ ਦੇ ਨਿਯਮ ਨੇ ਬੜੇ ਸਖਤ ਨੇ।
ਹੂੰ, ਉੱਥੇ ਉਹ ਵੀ ਨਹੀਂ ਚੱਲਦੇ, ਸ਼ਾਰਟਕਟ ਵੀ ਨਹੀਂ ਚੱਲਦੇ। ਹੂੰ। ਬਾਕੀ ਮੋਸਟਲੀ ਜਿਹੜੇ ਅਗਲੇ ਦਾ ਕੋਈ ਰਿਕਾਰਡ ਹੈ ਉਹ ਵੀ ਤਾਂ ਇੱਥੇ ਹੀ ਪਿਆ ਹੋਣਾ, ਰਿਕਾਰਡ ਵੀ ਬਾਹਰ ਆ ਕੇ ਦੁਬਾਰਾ ਲੈਣਾ ਔਖਾ ਬੜਾ ਹੋ ਜਾਂਦਾ ਕੰਮ।
ਜੀ ਜੀ ਆ ਇਹ ਕੁਛ ਰਿਕਾਰਡ ਇੱਧਰੋਂ ਵੀ ਹੋ ਸਕਦਾ ਮੰਗਾ ਲੈਣਾ, ਕੁਛ ਮਤਲਬ ਕਿ ਉੱਧਰ ਦੀ ਸਿੱਖਿਆ ਦਾ, ਕੁਛ ਇੱਧਰ ਦਾ, ਤਾਂ ਬੜੀ ਤਸੱਲੀ ਹੋ ਜਾਂਦੀ ਹੈ ਜੀ।
ਜੀ। ਹੂੰ। ਜੀ ਬਿਲਕੁਲ।
ਤਾਂ ਗੱਲ ਇਹ ਆ ਕਿ ਜਿਨ੍ਹਾਂ ਨੇ ਉੱਥੇ ਨਾਗਰਿਕਤਾ ਲੈਣੀ ਆ ਉਹਨਾਂ ਵਾਸਤੇ ਅੱਜ ਹੀ ਮੈਨੂੰ ਨਾ ਗੁੜੀਆ ਮਿਲੀ ਸਾਡੀ, ਮਤਲਬ ਕਿ ਉਹਦੇ ਫਾਦਰ ਸਾਹਿਬ ਪੁਲਿਸ 'ਚ ਸੀਗੇ, ਸਾਡੇ ਦੋਸਤ ਹੁੰਦੇ ਸੀਗੇ ਔਖੇ ਵੇਲੇ ਯਾਨੀ, ਤੇ ਉਹ ਗੁੜੀਆ ਉੱਥੋਂ ਕੈਨੇਡਾ 'ਚੋਂ ਆਈ ਆ, ਕੈਨੇਡਾ ਦੀ ਪੁਲਿਸ ਦੀ ਭਰਤੀ ਵਾਸਤੇ ਉਹ ਤਿਆਰੀ ਕਰਦੀ ਪਈ ਹੈ, ਜਿਹੜੀ ਉੱਧਰ ਫੈਡਰਲ ਫੋਰਸ ਹੈ ਜਿਹੜੀ ਉਹਨਾਂ ਦੀ।
ਹੂੰ। ਜੀ। ਹੂੰ। ਜੀ।
ਤਾਂ ਉਹ ਦੱਸ ਰਹੀ ਸੀ, ਮੈਂ ਗੁੜੀਆ ਨਾਲ ਗੱਲ ਕਰਨ ਲੱਗ ਪਿਆ ਤੇ ਉਹ ਦੱਸ ਰਹੀ ਸੀ, ਕਹਿੰਦੀ ਬਈ ਜਿਹੜੇ ਹੁਣ ਗਏ ਨੇ ਦੋ ਤਿੰਨ ਸਾਲ ਤੋਂ ਬਹੁਤ ਔਖਾ ਹੋਇਆ ਪਿਆ।
ਹੂੰ। ਬਿਲਕੁਲ।
ਅਸੀਂ ਜਿਹੜੇ ਕੋਈ ਪੰਜ ਸੱਤ ਸਾਲ ਪਹਿਲਾਂ ਗਏ ਸੀ ਅਸੀਂ ਥੋੜ੍ਹੇ ਠੀਕ ਹਾਂ, ਸਾਡਾ ਸੰਘਰਸ਼ ਥੋੜ੍ਹਾ ਘੱਟ ਗਿਆ
ਹੂੰ। ਜਿਨ੍ਹਾਂ ਨੂੰ ਥੋੜ੍ਹਾ ਕੰਮ ਕੁੰਮ ਮੌਕਾ ਮਿਲ ਗਿਆ ਉਦੋਂ ਹੈ ਨਾ, ਹੁਣ ਬੜਾ ਮੁਸ਼ਕਿਲ ਹੈ ਕੰਮ।
ਆ, ਭੇਤੀ ਵੀ ਹੋ ਜਾਂਦਾ ਬੰਦਾ, ਚਲੋ ਥੋੜ੍ਹੇ ਬੰਦੇ ਦੇ ਲਿੰਕ ਵੀ ਬਣ ਜਾਂਦੇ ਨੇ, ਪਰ ਜਿਹੜੇ ਨਵੇਂ ਬੱਚੇ ਗਏ ਨੇ ਉਹਨਾਂ ਵਾਸਤੇ ਤੇ ਬੜਾ ਉੱਥੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸੰਕਟਮਈ ਦੌਰ ਹੈ ਨਾ, ਕਿ ਉਹਨਾਂ ਦਾ ਬਣੇਗਾ ਕੀ, ਖਾਸ ਤੌਰ ਤੇ ਜਿਹੜੇ ਸਾਲ ਦੋ ਸਾਲ ਚਾਰ ਸਾਲ ਦੇ ਗਏ ਨੇ, ਕਿ ਭਵਿੱਖ ਕੀ ਹੋਏਗਾ, ਸਰਕਾਰ ਅੱਗੋਂ ਕਿਸ ਤਰ੍ਹਾਂ ਦੀ ਆਏਗੀ, ਕਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਪਾਲਿਸੀਜ਼ ਹੋਣਗੀਆਂ।
ਜੀ। ਹੂੰ ਹੂੰ। ਹੂੰ ਬਿਲਕੁਲ। ਜੀ। ਹੂੰ। ਪਾਲਿਸੀਜ਼ ਹੋਣਗੀਆਂ ਬਿਲਕੁਲ।
ਸੋ ਕਾਫੀ ਅਸਥਿਰਤਾ ਹੈ ਉੱਥੇ।
ਹੂੰ।
ਤਾਂ ਇੱਕ ਅਸਥਿਰਤਾ ਦੇ ਦੌਰ ਦੇ ਵਿੱਚ ਕਹਿ ਲਓ ਕਿ ਹਫੜਾ ਦਫੜੀ ਵਾਲਾ ਮਾਹੌਲ ਇਹ ਵੀ ਬਣ ਗਿਆ ਜੀ।
ਜੀ।
ਉੱਥੋਂ ਦੀ ਰਾਜਨੀਤੀ 'ਚ ਵੀ ਬੜੀ ਅਸਥਿਰਤਾ ਹੈ ਇਸ ਵੇਲੇ।
ਅਸਥਿਰਤਾ, ਤੁਸੀਂ ਅਸਥਿਰਤਾ ਦੀ ਗੱਲ ਕਰ ਰਹੇ ਹੋ, ਵਿੱਚ ਟਰੂਡੋ ਸਾਹਿਬ ਦਾ ਜ਼ਿਕਰ ਵੀ ਹੋਇਆ, ਪਰ ਉਹਦੇ ਵਿੱਚ ਮੈਂ ਇੱਕ ਕਮੈਂਟ ਪੜ੍ਹ ਦਿਆਂ। ਇੱਕ ਮਿੱਤਰ ਨੇ ਲਿਖਿਆ ਕਿ ਕਈ ਦੋਸਤ ਜਾਣਬੁੱਝ ਕੇ ਵੀ ਕਰ ਦਿੰਦੇ ਆ ਵੀ ਐਵੇਂ ਮੈਸੇਜ ਕਰ ਦਿੰਦੇ ਕਿ ਆਵਾਜ਼ ਠੀਕ ਨਹੀਂ ਆ ਰਹੀ ਹੈ, ਤਾਂ ਭਾਈ ਹੁਣ ਉਹ ਜਾਣਨ ਜਾਂ ਰੱਬ ਜਾਣੇ।
ਚਲੋ ਇੱਦਾਂ ਨਹੀਂ ਕਰਨਾ ਚਾਹੀਦਾ।
ਜੀ, ਕਿਉਂਕਿ ਡਿਸਟਰਬੈਂਸ ਹੋ ਜਾਂਦੀ ਹੈ।
ਇਹ ਗੱਲ ਇਹ ਆ ਕਿ ਸ਼ੇਰ ਆਇਆ ਸ਼ੇਰ ਆਇਆ ਵਾਲੀ ਗੱਲ ਆ, ਜੇ ਸੱਚੀਓ ਕਿਤੇ ਖਰਾਬ ਹੋਈ ਤੇ ਫਿਰ ਅਸੀਂ ਉੱਦਾਂ ਹੀ ਦੱਬੀ ਆਵਾਂਗੇ ਤਾਂ ਠੀਕ ਨਹੀਂ ਹੈ।
ਹੂੰ। ਜੀ। ਇਹਦੇ ਮਾਮਲੇ 'ਚ ਇੱਕ ਨਵਾਂ ਹੋਰ ਕਮੈਂਟ ਬੱਲੀ ਸਾਹਿਬ ਵੀ ਕਹਿ ਰਹੇ ਨੇ ਕਿ ਐਲ ਐਮ I ਦੇ ਪੁਆਇੰਟ ਵੀ ਹੁਣ ਪੀ ਆਰ ਲਈ ਨਹੀਂ ਜੁੜਨਗੇ, ਕਹਿੰਦੇ ਉਹ ਪੁਆਇੰਟ ਵੀ ਇਹਨਾਂ ਨੇ ਕੱਟ ਲਿਆ, ਇਹ ਵੀ ਅੱਜ ਫੈਸਲਾ ਆਇਆ।
ਚਲੋ ਬਈ ਜਿਹੜੀ ਗੱਲ, ਹਾਂ ਦੇਖੋ ਤਕਨੀਕੀ ਤੌਰ ਤੇ ਮੈਂ ਨਹੀਂ ਇੰਨਾ ਮਾਹਰ ਹੈਗਾ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਕਿ ਮੈਂ ਤੇ ਇੱਕ ਦਿੱਲੀ ਵਾਲਾ ਏਅਰਪੋਰਟ ਨਹੀਂ ਵੇਖਿਆ।
ਜੀ। ਹੂੰ ਹੂੰ ਹੂੰ। ਜੀ।
ਮੋਟੇ ਤੌਰ ਤੇ ਇਹ ਖਬਰ ਅੱਜ ਮੈਂ ਸਵੇਰੇ ਪੜ੍ਹਨ ਡਿਆ ਸੀਗਾ ਕਿ ਉਹਨਾਂ ਨੇ ਜੀ ਸਾਰਾ ਰਿਕਾਰਡ ਮੰਗ ਲਿਆ।
ਹੂੰ।
ਹੁਣ ਕਿਹੜਾ ਕਿਹੜਾ ਰਿਕਾਰਡ ਆ ਪੁਆਇੰਟ ਪੂੰਟ ਦਾ, ਮੈਂ ਆਪਣਾ ਬਾਈ ਜਿਹੜੀ ਚੀਜ਼ ਦਾ ਆਪਾਂ ਨੂੰ ਇਲਮ ਹੀ ਨਹੀਂ ਹੈਗਾ, ਮੈਂ ਐਵੇਂ ਇੱਥੇ ਐਲ ਐਮ ਆਈ ਦੀ ਖੋਲ ਕੇ ਬੈਠ ਜਾਂ ਕਿਤਾਬ, ਉਹ ਠੀਕ ਨਹੀਂ ਹੈ ਸਭ।
ਹੂੰ ਹੂੰ। ਬਿਲਕੁਲ, ਆਓ ਬਰੀਕੀ ਕੰਮ ਨੇ ਖੈਰ ਜੀ। ਜੀ।
ਮੈਂ ਸਿੱਧੀ ਗੱਲ ਆ, ਜਿੱਤ ਕਲਟੀ ਮਾਰ ਜੋ, ਜਿੱਥੇ ਨਹੀਂ ਪਤਾ ਕਲਟੀ ਮਾਰ ਜੋ, ਸਿੱਧੀ ਗੱਲ ਹੈ।
ਸਹੀ ਹੈ ਜਿਹੜੀ ਚੀਜ਼ ਠੀਕ ਹੈ ਸਟੀਕ ਤੌਰ 'ਤੇ ਤੁਸੀਂ ਦੇ ਸਕਦੇ। ਹੂੰ।
ਅਸੀਂ ਫਸੇ ਹਾਂ ਬਹੁਤ ਵਾਰੀ, ਸੋ ਆਪਾਂ ਕਲਟੀ ਆ ਬਈ ਆਪਣੀ, ਸਿੱਧੀ ਗੱਲ ਹੈ।
ਜੀ ਜੀ। ਹਾਂ ਬਿਲਕੁਲ।
ਜੋ ਇਹ ਤਕਨੀਕੀ ਜਿਹੜੇ ਮਾਮਲੇ ਆ ਇਹ ਉੱਥੋਂ ਦੇ ਲੋਕ ਦੱਸ ਸਕਦੇ ਆ ਜਾਂ ਕੋਈ ਜਿਹੜਾ ਕੋਈ ਇਹਨਾਂ ਵਿਸ਼ਿਆਂ ਦਾ ਮਾਹਰ ਉਹ ਦੱਸ ਸਕਦਾ।
ਜੀ। ਹੂੰ ਹੂੰ।
ਖੈਰ ਮਿੰਟੂ ਜੀ, ਉੱਥੋਂ ਦੀ ਆਪਾਂ ਜਿਹੜੀ ਰਾਜਨੀਤੀ ਦੀ ਗੱਲ ਕਰ ਰਹੇ ਸੀ ਉਹਦੇ ਬਾਰੇ ਤਾਂ ਜ਼ਰੂਰ ਥੋੜ੍ਹੀ ਜਿਹੀ ਗੱਲ ਹੋਰ ਆਪਾਂ ਕਰਾਂਗੇ। ਤੁਸੀਂ ਟਰੂਡੋ ਸਾਹਿਬ ਦਾ ਨਾਮ ਛੋਇਆ, ਟਰੂਡੋ ਸਾਹਿਬ ਦਾ ਜ਼ਿਕਰ ਆਇਆ, ਇੱਧਰ ਜਗਮੀਤ ਸਿੰਘ ਜੀ ਉਹ ਵੀ ਅਸਤੀਫੇ ਦੀ ਗੱਲ ਕਰ ਰਹੇ ਆ, ਦੂਜੇ ਪਾਸੇ ਜਗਮੀਤ ਸਿੰਘ ਵਾਸਤੇ ਫੰਡ ਵਗੈਰਾ ਰੇਜ਼ ਹੋ ਰਿਹਾ, ਪੈਨਸ਼ਨ ਪੁਨਸ਼ਨ, ਇਹ ਕੀ ਇਹ ਕੀ ਮਸਲਾ ਹੈ ਜੀ?
ਦੇਖੋ, ਅਮਰੀਕਾ ਦੀ ਰਾਜਨੀਤੀ ਨੂੰ ਦੇਖ ਲਓ ਹੁਣ, ਜੋ ਡੋਨਲਡ ਟਰੰਪ ਨੇ ਉੱਥੇ ਕੱਟੜਤਾ ਲਿਆਂਦੀ, ਜਦੋਂ ਹਾਰ ਗਏ ਉਸ ਤੋਂ ਬਾਅਦ ਉਹਨਾਂ ਦੇ ਸਮਰਥਕਾਂ ਨੇ ਜੋ ਅਮਰੀਕਾ ਦੀ ਡੈਮੋਕ੍ਰੇਸੀ ਨੂੰ ਕਲੰਕਿਤ ਕੀਤਾ, ਉਹ ਸਰ ਇਤਿਹਾਸ 'ਚ ਦਰਜ ਹੈ।
ਹੂੰ ਜੀ। ਹੂੰ ਬਿਲਕੁਲ। ਜੀ।
ਤਾਂ ਮਤਲਬ ਕਿ ਹੁਣ ਜੇ ਤੁਸੀਂ ਰਾਜ, ਹਾਲਾਂਕਿ ਕੈਨੇਡਾ ਦਾ ਸਿਸਟਮ ਬਹੁਤ ਵਧੀਆ, ਜਦੋਂ ਵੀ ਤੁਸੀਂ ਉੱਥੋਂ ਦੇ ਦੁਖੀ ਹੋਏ ਲੋਕਾਂ ਨੂੰ ਵੀ ਪੁੱਛੋਗੇ ਨਾ, ਜਿਹੜੇ ਉੱਧਰ ਦੇ ਬੋਰਨ ਨੇ ਜਾਂ ਕਹਿ ਲਓ ਕਿ ਨੱਬੇ ਨੁੱਬੇ 'ਚ ਹੀ ਚਲੇ ਗਏ, ਕਾਰੋਬਾਰ ਸੈੱਟ ਨੇ, ਜਿਹੜੇ ਕਈ ਵਾਰ ਇੱਕ ਸ਼ਿਕਾਇਤ ਵੀ ਕਰਦੇ ਆ ਕਿ ਯਾਰ ਜਿਹੜੇ ਨੌਜਵਾਨ ਆਏ ਇਹਨਾਂ ਦੇ ਪੈਰੋਂ ਆਹ ਹੋ ਗਿਆ, ਆਹ ਹੋ ਗਿਆ।
ਜੀ। ਹੂੰ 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 ਜੀ।
ਪਰ ਜਦੋਂ ਤੁਸੀਂ ਉਹਨਾਂ ਨੂੰ ਅਖੀਰ ਤੇ ਇਹ ਪੁੱਛੋਗੇ, ਸਵਾਲ ਕਰੋਗੇ ਕੈਨੇਡਾ ਦਾ ਕਿ ਕੀ ਯਾਰ ਕੈਨੇਡਾ ਇੰਨਾ ਹੀ ਬੁਰਾ, ਤਾਂ ਉਹ ਕਹਿਣਗੇ ਨਹੀਂ ਯਾਰ ਕੈਨੇਡਾ ਦਾ ਸਿਸਟਮ ਬਹੁਤ ਵਧੀਆ ਹੈ, ਪਰ ਸਿਆਸਤ ਦੇ ਵਿੱਚ ਕੁਝ ਹੱਦ ਤੱਕ ਨਿਗਾਰ ਆ ਗਿਆ।
ਹੂੰ ਜੀ। ਜੀ।
ਯਾਨੀ ਕਹਾਣੀ ਕੀ ਆ?
ਹੂੰ
ਤਾਂ ਹੁਣ ਇੱਥੇ ਇੱਥੇ ਵੀ ਇੱਕ ਮੇਰੇ ਮਿੱਤਰ ਆ, ਉਹਨਾਂ ਨੇ ਵੀ ਇਹੋ ਗੱਲ ਕਹੀ, ਕਹਿੰਦੇ ਯਾਰ ਇੱਥੇ ਵੀ ਕੁਝ ਮਾੜਾ ਨਹੀਂ ਹੈ, ਸਿਸਟਮ ਨੂੰ ਠੀਕ ਕਰ ਦਿਓ ਤੇ ਇਹਦੇ ਵਰਗਾ ਵੀ ਕੋਈ ਮੁਲਕ ਨਹੀਂ।
ਜੀ।
ਮੈਂ ਕਿਹਾ ਇਹ ਵੀ ਠੀਕ ਹੈ ਜੀ, ਹੁਣ ਸਿਸਟਮ ਨੂੰ ਕਿਵੇਂ ਠੀਕ ਕਰੀਏ, ਮੇਰਾ ਸਵਾਲ ਇਹ ਹੋਏਗਾ ਜਾਂ ਤੁਹਾਡਾ ਸਵਾਲ ਇਹ ਹੋਏਗਾ।
ਬਿਲਕੁਲ ਬਿਲਕੁਲ। ਹੂੰ ਜੀ।
ਉਹ ਕਹਿੰਦੇ ਕਿ ਯਾਰ ਦੇਖੋ ਗੱਲ ਇਹ ਆ ਕਿ ਜਿਹੜੇ ਪੋਲੀਟੀਸ਼ੀਅਨ ਆ, ਚੁਣੇ ਹੋਏ ਨੁਮਾਇੰਦੇ ਆ, ਉਹ ਨੀਤੀਆਂ ਤੇ ਕੇਂਦਰਿਤ ਹੋਣ, ਨੀਤੀਆਂ ਬਣਾਉਣ, ਲਾਗੂ ਕਰੇ ਅਫਸਰਸ਼ਾਹੀ, ਦੋਨੇ ਇਮਾਨਦਾਰ ਹੋਣ, ਦੋਨੇ ਹੀ ਇੱਕ ਦੂਜੇ ਤੇ ਸਿਕੰਜਾ ਰੱਖਣ।
ਹੂੰ ਜੀ। ਹੂੰ ਜੀ। ਬਿਲਕੁਲ।
ਮਤਲਬ ਇੱਕ ਥਾਣੇਦਾਰ ਦੀ ਬਦਲੀ ਕਰਾਉਣ ਵਾਸਤੇ ਹੁਣ ਸਿਫਾਰਸ਼।
ਹੂੰ।